ਆਪਣਿਆਂ ਲਈ ਨਾ ਕਰਾਂਗੇ ਫਿਰ ਹੋਰ ਕਿਹਦੇ ਲਈ ਕਰਾਂਗੇ? ਬਹੁਤ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ। ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ
ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ ਗੁਰਦਾਸ ਮਾਨ ਦੇ ਛੋਟੇ ਭਰਾ ਗੁਰਪੰਥ ਮਾਨ ਦਾ ਸੋਮਵਾਰ ਨੂੰ ਦੇਹਾਂਤ ਹੋ ਗਿਆ। ਉਹ ਲੰਮੇ ਸਮੇਂ ਤੋਂ ਕੈਂਸਰ ਤੋਂ ਪੀੜਤ ਸਨ ਅਤੇ ਸੋਮਵਾਰ ਸ਼ਾਮ ਨੂੰ ਪੰਜ ਵਜੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਅਤੇ ਅੱਜ ਮੰਗਲਵਾਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਚੰਡੀਗੜ੍ਹ ਵਿਖੇ ਕੀਤਾ ਗਿਆ। ਗੁਰਦਾਸ ਮਾਨ ਨੇ ਖੁਦ ਆਪਣੇ ਭਰਾ ਦੀ ਅਰਥੀ ਨੂੰ ਮੋਢਾ ਦਿੱਤਾ ਅਤੇ ਇਸ ਭਾਵੁਕ ਪਲ ਨੇ ਉੱਥੇ ਮੌਜੂਦ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਲਿਆ ਦਿੱਤੇ। ਅੰਤਿਮ ਸੰਸਕਾਰ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਮੇਤ ਕਈ ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ, ਪ੍ਰਸ਼ੰਸਕ ਅਤੇ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਇਸ ਦੁੱਖ ਦੇ ਮੌਕੇ ਦੌਰਾਨ ਗੁਰਦਾਸ ਮਾਨ ਨੇ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਆਪਣਿਆਂ ਲਈ ਨਾ ਕਰਾਂਗੇ ਫਿਰ ਹੋਰ ਕਿਹਦੇ ਲਈ ਕਰਾਂਗੇ? ਬਹੁਤ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ। ਮਾਨ ਸਾਹਿਬ, ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਉਹਦੇ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ। ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you.
ਦੱਸ ਦਈਏ ਕਿ ਗੁਰਪੰਥ ਮਾਨ ਆਪਣੇ ਭਰਾ ਗੁਰਦਾਸ ਮਾਨ ਦੇ ਬਹੁਤ ਨੇੜੇ ਸਨ ਅਤੇ ਪਰਿਵਾਰਿਕ ਸਮਾਗਮਾਂ ਵਿੱਚ ਸਰਗਰਮੀ ਨਾਲ ਹਿੱਸਾ ਲੈਂਦੇ ਸਨ। ਉਹਨਾਂ ਦੀ ਮੌਤ ਨਾਲ ਮਾਨ ਪਰਿਵਾਰ ਅਤੇ ਪੰਜਾਬੀ ਕਲਾ ਜਗਤ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਚੰਡੀਗੜ੍ਹ ਤੋਂ ਕੁਲਦੀਪ ਦੀ ਰਿਪੋਰਟ।